ਹੈਲੋ ਦੋਸਤੋ, ਕੀ ਹਾਲ ਹੈ? ਅੱਜ ਅਸੀਂ ਆਏ ਹਾਂ ਆਰ ਬੱਤੀ ਗੈਸ ਚਾਰਜ ਕਰਨ। ਗੈਸ ਚਾਰਜ ਕਰਨ ਤੋਂ ਪਹਿਲਾਂ ਅਸੀਂ ਪ੍ਰੈਸ਼ਰ ਦੇ ਕੇ ਲੀਕੇਜ ਚੈੱਕ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਪ੍ਰੈਸ਼ਰ ਚੱਲ ਰਿਹਾ ਹੈ। ਇਸ ਤੋਂ ਬਾਅਦ ਅਸੀਂ ਲੀਕੇਜ ਚੈੱਕ ਕਰਾਂਗੇ। ਲੀਕੇਜ ਸਾਨੂੰ ਲੱਭ ਚੁੱਕੀ ਆ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਵੈਕਿਊਮ ਕਰਾਂਗੇ। ਵੈਕਿਊਮ ਕਰਨ ਤੋਂ ਬਾਅਦ ਇਸ 'ਚ ਗੈਸ ਚਾਰਜ ਕਰਾਂਗੇ। ਵੈਕਿਊਮ ਚੰਗੀ ਤਰ੍ਹਾਂ ਹੋ ਚੁੱਕਾ ਹੈ। ਹੁਣ ਅਸੀਂ ਏਸੀ ਵਿੱਚ ਗੈਸ ਚਾਰਜ ਕਰਨ ਲੱਗੇ ਹਾਂ। ਤੁਸੀਂ ਦੇਖ ਸਕਦੇ ਹੋ, ਗੈਸ ਅਸੀਂ ਛੱਡ ਦਿੱਤੀ ਹੈ, ਗੈਸ ਜਾ ਰਹੀ ਹੈ। ਏਸੀ ਸਾਡਾ ਬੰਦ ਹੈ। ਤੁਸੀਂ ਐਂਪੀਅਰ ਦੇਖ ਲਓ, ਜ਼ੀਰੋ ਜ਼ੀਰੋ ਐਂਪੀਅਰ ਆ। ਬੰਦ ਏਸੀ ਤੇ ਗੈਸ ਚਾਰਜ ਕਰਾਂਗੇ। ਜਿੰਨੀ ਗੈਸ ਚਾਹੀਦੀ ਹੋਊਗੀ, ਏਸੀ ਨੇ ਆਪੇ ਖਿੱਚ ਲੈਣੀ ਹੈ। ਗੈਸ ਅਸੀਂ ਇੱਕ ਇੱਕੋ ਵਾਰੀ 'ਚ ਪਾਵਾਂਗੇ। ਗੈਸ ਪੈ ਚੁੱਕੀ ਹੈ। ਹੁਣ ਏਸੀ ਚਾਲੂ ਕਰਤਾ ਹੈ। ਤੁਸੀਂ ਐਂਪੀਅਰ ਦੇਖ ਸਕਦੇ ਹੋ, ਪੂਰੇ ਕੱਢ ਰਿਹਾ ਹੈ, ਪ੍ਰੈਸ਼ਰ ਵੀ ਪੂਰਾ ਹੈ, ਬਿਲਕੁਲ ਓਕੇ ਰਿਪੋਰਟ ਆ। ਅਸੀਂ ਅੰਦਰ ਦੀ ਇਨਡੋਰ ਦੀ ਕਲਿੱਪ ਲਈ ਆ। ਸੋਲਾਂ ਤੇ ਏਸੀ ਆ, ਫੁੱਲ ਕੂਲਿੰਗ ਕੱਢ ਰਿਹਾ। ਤਿੰਨ ਮਹੀਨੇ ਦੀ ਸਾਡੀ ਗਾਰੰਟੀ ਹੈ ਗੈਸ।